ਦੇਖੋ ਜੀ, ਦੇਖੋ, ਅਲਮਾਰੀ ਦੇ ਉੱਪਰ ਵੇਖੋ, ਰਮਨ ਸਮਾਨ ਟਿਕਾ ਰਹੀ ਹੈ ਤੇ ਚੜ੍ਹੀ ਦੇਖੋ। ਭਾਰਾ ਬਲਾ ਯਾਰ, ਆਹ ਡਿੱਗ ਨਾ ਪਈ ਮੋਟੋ।
ਤੁਸੀਂ ਤਾਂ ਫੜੋਗੇ, ਮੈਨੂੰ ਵੀ ਗੇਰੋਗੇ।
ਲੈ ਫੜ।
ਹੋਏ ਹੋਏ।
ਮੈਂ ਤਾਂ ਤੈਨੂੰ ਕਹਿਣਾ ਡਿੱਗ ਨਾ ਪਈ।
ਹੋਰ ਤੇ ਨਹੀਂ ਕੁਛ ਰੱਖਣ ਵਾਲਾ?
ਤੂੰ ਰਹਿਣ ਦੇ ਯਾਰ, ਤੂੰ ਥੱਲੇ ਆਇਆ।
ਜੈਕਟ ਧਰਨੀ ਹੈ?
ਤੂੰ ਰਹਿਣ ਦੇ, ਜੈਕਟ ਨਹੀਂ ਧਰਨੀ ਗੀ, ਥੱਲੇ ਆ ਜਾ, ਡਿੱਗ ਪਏਂਗੀ।
ਹੁਣ ਮੈਂ ਮਸਾਂ ਚੜ੍ਹੀ ਹਾਂ।
ਤੂੰ ਥੱਲੇ ਉਤਰ ਜਾ, ਵਿੱਚ ਤੈਨੂੰ ਤਾੜ ਦਿੰਦਾ ਮੈਂ, ਥੋੜ੍ਹਾ ਜਿਹਾ ਗੇੜਾ ਗੂੜਾ ਕੱਢ ਆਊਂਗਾ।
ਰੱਖੋ।
ਹੈਂ?
ਫੜ ਕੇ ਰੱਖੋ, ਮੈਂ ਡਿੱਗ ਨਾ ਜਾਵਾਂ।
ਠੀਕ ਹੈ।
ਬਸ, ਮੈਂ ਉਤਰ ਤੇ ਜਾਊਂ।
ਉਤਰ ਜਾ।
ਚਿੱਤੜ ਦਿਖਾਣੇ ਮੇਰੇ।
ਉਤਰ ਜਾ।
ਮੈਂ ਕੱਟਣੀ ਹੈ, ਬੰਦ ਕਰੋ, ਬੰਦ ਕਰ ਪਹਿਲੇ, ਮੈਨੂੰ ਪਤਾ ਨਹੀਂ ਲੱਗਣਾ ਫਿਰ ਕਿੱਥੇ।
ਲਓ ਜੀ, ਮੋਟੋ ਉਤਰ ਗਈ ਹੈ। ਆਹ ਦੇਖ ਲਓ, ਇਹਦੇ ਤੇ ਚੜ੍ਹ ਕੇ ਤੇ ਇੱਥੇ ਵੇਖ ਲਓ ਚੜ੍ਹੀ ਹੈ। ਇਹ ਆਹ ਅਲਮਾਰੀ ਦਾ ਢੱਕਣ ਬੰਦ ਨਹੀਂ ਕੀਤਾ, ਹੁਣ ਦੁਬਾਰਾ ਚੜ੍ਹਨਾ ਪਊਗਾ।
ਮੈਂ ਨਹੀਂ ਚੜ੍ਹਦੀ।
ਹੈਂ? ਚੱਲ ਇਹ ਮੈਂ ਬੰਦ ਕਰ ਦਿੰਦਾ।
ਕਿਤੇ ਨਾ ਮੇਜ਼ ਤੇ ਬਹਿ ਕੇ ਕਰ, ਤਾਂ ਵੀ ਨਹੀਂ ਹੱਥ ਜਾਣਾ।
ਹੈਂ?
ਤਾਂ ਵੀ ਹੱਥ ਨਹੀਂ ਜਾਣਾ।
ਮੇਜ਼ ਤੇ ਬਹਿ ਕੇ ਮੈਂ ਕਰਤੀ ਜੇ।
ਐਵੇਂ
ਹੁਣ ਤੂੰ, ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ ਤੇ ਕਾਨੂੰਨ ਵਾਲਾ ਕੰਮ ਹੀ ਮੇਰਾ। ਆ ਲੈ ਫੜ, ਮੇਰੀਆਂ ਬਾਹਾਂ ਬਹੁਤ ਲੰਮੀਆਂ।
ਮੈਂ ਇੱਧਰ ਸੈੱਟ ਕਰ ਲੂੰ।
ਵਾਹਿਗੁਰੂ ਨੇ ਕੁਛ ਤਾਂ ਦਿੱਤਾ ਮੈਨੂੰ।
ਬਾਹਾਂ ਲੰਮੀਆਂ। ਮੇਰੀਆਂ ਜਿੰਨੀਆਂ ਛੋਟੀਆਂ ਉਨੀਆਂ ਤੁਹਾਡੀਆਂ। ਮੇਰੇ ਜਿੱਤੜ। ਪਹੁੰਚ ਜਾਣਗੇ ਹੱਥ?
ਹਾਂ।
ਨਹੀਂ, ਨਹੀਂ।
ਇਹ
ਆਏ। ਰੂਮ ਹੁਣ ਸੋਹਣਾ ਲੱਗਦਾ ਹੈ ਨਾ ਮੋਟੇ। ਮਿੱਟੀ ਪਨ ਪਤਾ ਕੀ, ਨਹੀਂ ਤੇ ਮਿੱਟੀ ਐਡੀ
ਮੋਟੀ ਬਾਹਲੀ ਕਰਕੇ ਨਾ ਤੇਰਾ ਡਰ ਰਹਿੰਦਾ ਗਾ, ਮੈਂ ਹਲਕਾ ਥੋੜ੍ਹਾ ਜਿਹਾ ਤੇ ਐਵੇਂ ਮੈਨੂੰ ਮੋਟਾ ਮੋਟਾ ਕਹਿ ਕੇ ਜਮਾਂ ਹੀ ਸੂਤ ਤਾਂ।
ਤੁਸੀਂ ਤਾਂ ਪਤਲੇ ਹੋ ਗਏ ਅੱਗੇ ਨਾਲੋਂ।
ਹਾਂ।
ਨਹੀਂ ਤੇ ਪਿਛਲੀ ਵਾਰੀ ਸਵੈਟ ਸ਼ਰਟ ਪਾਉਣ ਤੋਂ ਪਤਾ ਲੱਗੇਗਾ ਤੁਹਾਨੂੰ ਕਿ ਤੁਸੀਂ ਪਤਲੇ ਹੋਏ ਹੋ ਕਿ ਨਹੀਂ। ਸਵੈਟ ਸ਼ਰਟ ਰੈੱਡ ਵਾਲੀ ਕਿੰਨੀ ਟਾਈਟ ਆਉਂਦੀ ਸੀ ਫਿੱਟ, ਪਿੱਛੇ ਨਵੀਂ ਜਿਹੜੀ ਲਿੱਤੀ ਸੀ ਪਿਛਲੇ ਸਾਲ।
ਹਾਂ, ਇਹ ਹੁਣ ਪਾਇਆ ਕਰ।
ਉਹ ਪਾਉਣ ਤੇ ਪਤਾ ਲੱਗੇਗਾ।
ਕਿੱਥੇ ਪਈ ਆ ਉਹ?
ਟੈਚੀ ਚ ਹੈ, ਉਹ ਪਾਇਆ ਕਰੋ ਹਜੇ। ਪਰ ਹਜੇ ਇੰਨੀ ਠੰਡ ਨਹੀਂ ਆਈ, 1 ਤਰੀਕ ਤੋਂ ਬਾਅਦ ਕੱਪੜੇ ਹੀ ਕੱਢਾਂਗੇ ਨਵੇਂ ਠੰਡ ਵਾਲੇ, ਬਹੁਤੀ ਇੰਨੀ ਠੰਡ ਨਹੀਂ।
ਕਿੱਧਰ ਗਿਆ?
ਉਹ ਲਵਲੀ ਨੂੰ ਵੇਖ ਕੇ, ਲਵਲੀ ਦੀ ਆਵਾਜ਼ ਸੁਣ ਕੇ ਲਵਲੀ ਕੋਲ ਚਲੀ ਗਈ।
ਕੋਠੇ ਤੇ ਜਾਣਾ, ਮੰਜਾ ਮੁੰਜਾ ਕੱਢਣਾ ਬਾਹਰ।
ਕੱਢ ਲਓ। ਇਹ ਤਾਂ ਕੰਬਲ ਹੁਣ ਧਵਾ ਕੇ ਰੱਖਣਾ। ਇਹ ਤੇ ਰੱਖ ਹੀ ਦੇਣਾ ਮੈਂ, ਇਹ ਨਹੀਂ ਰੱਖਣਾ, ਫਾਲਤੂ ਦਾ ਨਹੀਂ ਮੈਂ ਕੱਢਣਾ, ਗੁਲਾਬੀ ਵੀ ਰੱਖ ਦੇਣਾ ਮੈਂ। ਮੈਂ ਲੈ ਕੇ ਆਨੀ ਆ ਥੱਲੇ।
ਆਹ ਆਪਦਾ 400 ਦਾ ਸੂਟ ਲਿਆਂਦਾ ਗਾ।
ਕੰਬਲ।
ਤੇ ਜਿਹੜਾ ਬੋਰ ਵਾਲਾ ਤੁਸੀਂ ਪੁੱਛਿਆ ਸੀਗਾ ਸੂਟ, ਉਹ ਕਿੰਨੇ ਦਾ?
ਬੋਰ ਵਾਲਾ? ਉਹ ਹੈਗਾ, ਉਹ ਵੀ 450 ਦਾ। ਸ਼ੇਰ ਵਾਲਾ ਜਿਹੜੀ ਖਾਲ ਆ ਚੀਤੇ ਵਾਲੀ, ਉਹ ਵੀ 450 ਦਾ। ਤੇ ਦੂਜੇ ਜਿਹੜੇ ਹੈਗੇ ਉਹ 350, 350 ਦੇ।
ਠੀਕ ਆ, ਇਹ ਪੁੱਛਿਆ ਸੀ ਨਾ।
ਹਾਂ।
ਤੇ ਬਾਹਰ ਦੀ ਸਫਾਈ ਸਫੂਈ ਸੈੱਟ ਆ?
ਸਫਾਈ ਨਾਮ ਦੀ ਸਫਾਈ ਕੀਤੀ ਹੋਈ ਹੈ, ਮੈਨੂੰ ਤਾਂ ਗੁੱਸਾ ਚੜਦਾ ਇੰਨਾ। ਹੁਣ ਮੈਂ ਝਾੜੂ ਲਾਉਂਗੀ ਦੁਬਾਰਾ। ਹੁਣ ਉੱਪਰ ਜਾਣਾ ਤੁਸੀਂ?
ਹਾਂ।
ਹੈਂ, ਕੀ ਕਰਾਂ?
ਮੰਜਾ ਕੱਢ ਦੋ।
ਮੰਜਾ ਇੱਕ ਨਾ ਪਰਮਾਨੈਂਟ ਮੰਜਾ ਬਾਹਰ ਕੱਢੋ, ਤਾਂ ਕਿ ਮੈਨੂੰ ਦਿੱਕਤ ਬੜੀ ਆਉਂਦੀ ਉੱਤੇ ਜਾਣ ਦੀ, ਕੱਪੜੇ ਧਰਨ ਦੀ।
ਮੇਰੇ ਨਾਲ ਚੱਲੇਗੀ?
ਕਿੱਥੇ? ਮੈਨੂੰ ਐ ਮੈਂ ਜਪਨੂਰ ਨੂੰ ਨਵਾਉਣਾ ਵੀ ਅਜੇ। ਚਲੋ ਫਿਰ ਮੰਜਾ ਕਢਾ ਦਿਓ ਤੇ ਉਸ ਤੋਂ ਬਾਅਦ ਆਹੋ, ਮੰਜਾ ਕਢਾ ਦਿਓ ਤੇ ਉਸ ਤੋਂ ਬਾਅਦ ਫਿਰ ਆਪਣਾ ਕਰੀਏ।
ਜਪਨੂਰ ਆ ਹੀ ਜਾਂਦਾ।
ਮੋਟੇ, ਮੈਨੂੰ ਆ ਜਿਹੜੀ ਮਿਆਨੀ ਹੈਗੀ ਆ ਤੇ ਉਹ ਸਹੀ ਕਰਾ ਦਿਓ। ਮੈਂ ਟੇਬਲ ਉੱਪਰ ਰੱਖਣਾ, ਆਹ ਸਮਾਨ ਸਾਰਾ ਪੌੜੀਆਂ 'ਚ ਚੰਗਾ ਨਹੀਂ ਲੱਗਦਾ।
ਸਹੀ ਕੀ ਕਰਾਵਾਂ ਇਹਦਾ ਮੈਂ?
ਇਹ ਉੱਤੇ ਰਖਾਣਾ ਸੈੱਟ ਕਰਕੇ। ਇਹੀਓ ਮੇਜ਼ ਟੇਬਲ ਇੱਥੇ ਰੱਖ ਕੇ ਜੇ ਚੜ੍ਹਾਂ ਮੈਂ। ਇਹੀਓ ਮੇਜ਼ ਟੇਬਲ ਮੈਂ ਰੱਖਣ ਤਾਂ ਉੱਥੇ ਇੱਥੇ ਲੱਗੀ ਸੀ, ਪਰ ਕੰਮ ਮੈਨੂੰ ਉਹ ਯਾਦ ਆ ਗਿਆ ਕਮਰੇ ਦਾ, ਮੈਂ ਕਿਹਾ ਉਹੀ ਨਿਪਟਾ ਲਾਂ ਮੈਂ।
Please go.
Follow me. ਐਵੇਂ ਹੁੰਦਾ, ਫੋਲੋ ਮੀ।
ਮੇਰੀ ਇੰਗਲਿਸ਼ ਆ, ਚੱਲ ਤੇਰੀ ਚ ਕਹਿ ਨਾ, ਫੋਲੋ ਮੀ।
ਤੁਹਾਡੇ ਪਿੱਛੇ ਪਿੱਛੇ ਆਊਂ। ਪਿੱਛੇ ਉਹ ਗਈ ਰਬੜ ਰੋਟੀ ਸਬਜ਼ੀ।
ਉਹ ਮੇਰੀ
ਸਬਜ਼ੀ ਵੀ ਆ ਉਹਦੇ ਚ।
ਇਹ ਕਿਹੜਾ? ਜਪਨੂਰ ਆ ਰਿਹਾ ਪੌੜੀਆਂ ਚੜ੍ਹ ਕੇ। ਉਹ ਮੇਰੇ ਮਗਰ ਮਗਰ।
ਚਲੋ, ਚਲੋ, ਚਲੋ।
ਖਿਆਲ ਰੱਖੀਂ ਇਹਦਾ, ਕੰਨੀ ਤੇ ਰਹੀਂ।
ਹਾਂ, ਉੱਧਰ ਹੀ ਚੜ੍ਹਾ ਰਹੀ ਹਾਂ, ਆਪੇ ਆ ਰਹੀ ਹੈ। ਮੈਂ ਫੜ ਕੇ ਲਿਆਈ, ਮੈਂ ਲਿਆਈ ਹਾਂ। ਚੱਲ ਆ। ਇਹਨੇ ਚੜ੍ਹ ਜਾਣਾ ਵਰਨਾ ਮੈਂ। ਤੇ ਦੇਖੋ ਕਿੱਡੀ ਸਪੀਡ।
ਕਿੱਡੀ ਸਪੀਡ ਨਾਲ ਆਉਂਦੀ ਆ ਧੱਕ ਜੀ। ਓ ਪੇ, ਓ ਪੇ, ਓ ਪੇ।
ਹਾਏ, ਡਿੱਗ ਨਾ ਜਾਈਂ ਇੱਥੇ, ਪੂਰੀ ਹੋ ਜਾਏਗੀ। ਚੱਲ।
ਆ ਜਾਓ, ਕੱਲਿਆਂ ਨੇ ਨਹੀਂ ਚੜ੍ਹਨਾ ਤੁਸੀਂ, ਸਾਡੇ ਨਾਲ ਚੜ੍ਹ ਸਕਦੇ ਹੋ। ਠੀਕ ਹੈ।
ਹਾਂ, ਮੈਂ ਤਾਂ ਹੀ ਤੇ ਇੱਧਰਲੀ ਸਾਈਡ ਆ ਰਹੀ ਹਾਂ, ਇੱਧਰ ਨਹੀਂ।
ਹੁਣ ਲਓ ਵੀ।
ਪਹੁੰਚ ਗਿਆ ਉੱਪਰ, ਮੈਂ ਪਹੁੰਚ ਗਈ।
ਜਪਨੂਰ ਆ ਗਿਆ ਛੱਤ ਤੇ। ਇਹ ਨਾ ਜ਼ਿਆਦੇ ਆ ਉੱਚਾ, ਤਾਂ ਕਰਕੇ ਦਿੱਕਤ ਮੰਨਦੀ ਇਹਦੀ। ਹੁਣ ਇਹ ਵੇਂਹਦੀ ਆ, ਸਟੈਪ ਤਾਂ ਮੁੱਕ ਗਏ।
ਹਾਂ।
ਨੂਰੇ, ਆ ਜਾਓ, ਆ ਜਾਓ ਪੁੱਤ।
ਹੁਣ ਆ ਗਏ ਪਤਾ ਆਪਾਂ ਉੱਪਰ।
ਆ ਗਏ ਉੱਪਰ, ਆ ਜਾਓ।
ਪਾਣੀ ਕਿਵੇਂ ਗਿਰਿਆ ਇੱਥੇ? ਪਿੱਛੇ ਮੋਟੇ, ਪਿੱਛੇ ਨਾ ਆਇਓ।
ਚੱਕ, ਫੜ ਲਾ ਮਾੜਾ ਜਿਹਾ ਇਹਨੂੰ।
ਇਹਨੇ ਇੱਧਰ ਜਾਣਾ।
ਚਲੋ ਬਈ।
ਚਲੋ।
ਲੈ ਮਨੀ ਪਲਾਂਟ ਵਿੱਚ ਆਪਾਂ ਮਨੀ ਪਲਾਂਟ ਲਾਇਆ ਸੀਗਾ ਲਿਆ ਕੇ, ਤੇ ਇੱਕ ਪੱਤਾ ਕੱਢ ਲਿਆ ਨੇ।
ਓਏ, ਵਾਲਾਂ ਦਾ ਸੰਸਕਾਰ ਕਰਨਾ, ਖਾਲੀ ਹੋ ਗਿਆ ਉਹ। ਓਏ।
ਤੇ ਕੁਵਾਰ।
ਇੱਕ ਇੱਧਰੋਂ ਵੀ ਖਤਰਾ ਹੈਗਾ ਮੋਟੇ, ਇੱਥੇ ਵੀ ਦੀਵਾਰ ਬਣਵਾਣੀ ਪੈਣੀ ਇੰਨੀ ਜਿਹੀ ਮੈਨੂੰ ਲੱਗਦਾ।
ਕੱਪੜਾ ਪਾਤਾ।
ਹੈਂ? ਇੰਨੀ ਜਿਹੀ ਦੀਵਾਰ ਬਣਵਾਣੀ ਪੈਣੀ ਇੱਥੇ ਵੀ।
ਇਹ ਉੱਪਰ ਚੁਬਾਰਾ।
ਉਹ ਇੱਟਾਂ ਜਿਹੀਆਂ ਵਾਧੂ ਹੀ ਪਈਆਂ ਹਨਾ।
ਹਾਂ, ਇੱਥੇ ਦੀਵਾਰ
ਤੇ ਇੱਥੇ ਦੀਵਾਰ ਬਣਾ ਦਿੰਦੇ ਆ ਪੌੜੀਆਂ ਤੋਂ ਇੱਧਰ ਨੂੰ ਜਾਂਦੀ ਹੈ ਹਨਾ।
ਸੀਮਟ ਰੇਤਾ ਆਊਗੀ ਸੀਮਟ ਰੇਤਾ ਆਊਗੀ।
ਉਹ ਲਿਆਵਾਂਗੇ।
ਕਿਉਂਕਿ ਇੱਥੇ ਵੀ ਖਤਰਾ ਹੈ ਇਹਨੂੰ।
ਹਾਂ, 5-7 ਕਿਲੋ ਸੀਮੈਂਟ ਮੁੱਕਦਾ ਨਹੀਂਗਾ।
ਅੱਧਾ ਕੱਟਾ।
ਕੱਟਾ ਨਹੀਂ ਹੁੰਦਾ, ਨਾਲੇ ਕੱਟਾ ਹੁੰਦਾ। ਉਹ ਇੱਟਾਂ ਸਾਰੀਆਂ ਨਾਲੇ ਸਿਮਟ ਜਾਣਗੀਆਂ।
ਉੱਥੋਂ ਵੈਸੇ ਵੀ ਭਾਰ ਹੈਗਾ ਲੈਂਟਰ ਦੇ ਉੱਤੇ ਉਹ ਜਗ੍ਹਾ ਤੇ।
ਕੰਬਲਾਂ ਨੂੰ ਧੁੱਪ ਲੱਗ ਗਈ, ਹੁਣ ਹੀ ਲੈ ਜੀ ਥੱਲੇ ਹਨਾ। ਧੁੱਪੇ ਨਹੀਂ ਅਜੇ ਬੈਠੇ ਜਾਂਦਾ ਨਾ।
ਐਰੋਪਲੇਨ ਮੈਨੂੰ ਬੜਾ ਹੀ ਸੋਹਣਾ
ਆਹ ਕਿਵੇਂ ਚੋਰਾ ਵਾਂਗੂ ਜਗਦੀ ਆ।
ਕੰਮ ਕਰਕੇ ਬੈਠੀ।
ਅਸੀਂ ਬੈਠੇ ਸੀ ਛੱਤ ਤੇ। ਤੇ ਹਾਂਜੀ ਹਾਂਜੀ, ਇਹ ਮੇਰੀ ਚਾਹ ਆ ਪੁੱਤ।
ਵੀ
ਤੁਸੀਂ ਦੁੱਧ ਪੀਤਾ ਨਹੀਂਗਾ?
ਅਜੇ ਮਾਂ ਬੋਤਲ ਤੇ ਉਹਦੇ ਉਹ ਰੁਮਾਲ ਜਿਹਾ।
ਨਾਈ ਕਰਨੀ ਹੈ ਪੁੱਤ, ਨਾਈ ਕਰਕੇ ਨੂਰੇ ਨਾਈ ਕਾਕੇ ਸੋਹਣੇ ਸੋਹਣੇ ਕਾਕੇ ਬਣ ਗਏ ਹੈਨਾ। ਅੱਜ ਤਾਂ ਫਰੈਸ਼ ਹੋਣ ਜਾ ਰਿਹਾ ਜਾਂ ਨੂੰ ਜ਼ੋਰ ਲਾਈ ਜਾਂਦਾ।
ਨਿਕਲ ਨਹੀਂ ਰਹੀ।
ਚੱਲ ਬਈ।
ਔਖੀ ਹੋ ਰਹੀ ਹੈ।
ਜ਼ੋਰ ਲਗਾ ਕੇ, ਜ਼ੋਰ ਲਗਾ ਕੇ,
ਔਖੀ ਹੋ ਰਹੀ।
ਜ਼ੋਰ ਲਗਾ ਕੇ।
ਨਾ। ਕਮੈਂਟ ਵਿੱਚ ਨਾ ਬਹੁਤ ਆ ਰਹੇ ਸੀ ਕਿ ਤੁਹਾਡੀ ਉਹ ਵਾਲੀ ਸਿਸਟਰ ਕਿੱਥੇ ਹੈ ਨਾ, ਛੋਟੀ ਵਿਚਲੀ ਨਨਾਣ ਵੀ ਕਿੱਥੇ ਹੈ, ਕਿ ਜਿਹੜੇ ਕਹਿੰਦੇ ਸੀ ਵਿਆਹ ਨਹੀਂ, ਉਹ ਇੱਥੇ ਹੀ ਰਹਿੰਦੇ ਨੇ ਤੇ ਇੱਥੇ ਹੀ ਅਜੇ। ਬਾਕੀ ਅਸੀਂ ਉਹ ਮੈਰਿਜ ਵਾਸਤੇ, ਹਾਂ, ਜਦੋਂ ਉਹ ਕਰਨਗੇ ਉਦੋਂ ਹੀ ਕਰਾਂਗੇ ਉਹਨਾਂ ਦੀ, ਕਿਉਂਕਿ ਅਜੇ ਆਪਣਾ ਸਿਲਾਈ ਦਾ ਕੰਮ ਕਰਦੇ ਨੇ ਤੇ ਮੇਰੇ ਸਿਲਾਈ ਸੂਟ ਵਗੈਰਾ ਉਹੀ ਸੀਂਦੇ ਨੇ। ਤੇ ਤੁਹਾਡੇ ਭਾਜੀ ਮਸਤ ਹੋ ਰਹੇ ਨੇ। ਜਪਨੂਰ ਬਾਹਰ ਗਈ ਹੈ। ਇਹ ਦੇਖ ਲਓ, ਦੇਖੋ ਤੁਸੀਂ, ਇਹ ਨੇ।
ਦੇਖ ਲਈ, ਉਹੀ ਹੈ।
ਤੇ ਤੁਹਾਡੇ ਭਾਜੀ ਮਸਤ ਹੋ ਰਹੇ ਆ। ਮੈਂ ਨਾ ਇੱਕ
ਭੈਣ ਨੇ ਕਹਿਤਾ ਸੀਗਾ, ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਇਹ ਤੁਹਾਡੀ ਕੰਮ ਵਾਲੀ ਆ।
ਕੰਮ ਨਹੀਂ ਨਹੀਂ ਭੈਣ ਸੀ ਉਹ।
ਉਹ ਉਹੀ ਸੀਗੀ।
ਰਾਤ ਬਸ ਨਾਈਟ ਸੂਟ ਪਾਇਆ ਹੁੰਦਾ ਨਾ, ਤਾਂ ਕਰਕੇ ਕਈ ਵਾਰੀ ਭੁਲੇਖਾ ਲੱਗ ਜਾਂਦਾ।
ਉਹ ਜੀ ਬਾਬਾ ਕਰਕੇ ਤਾਂ ਲੱਗਦੀ, ਸੁਣ ਸੁਣ ਵੀ ਨਾ ਲਵੇ।
ਬਾਹਰ। ਚਲੋ ਕੋਈ ਨਹੀਂ, ਹਾਸਾ ਮਜ਼ਾਕ ਤੇ ਚੱਲਦਾ ਰਹਿੰਦਾ ਭੈਣ ਭਰਾਵਾਂ ਦੇ ਵਿੱਚ, ਸਾਰਿਆਂ ਵਿੱਚ, ਤੇ ਇਹ ਵੀ ਹਾਸੇ ਮਜ਼ਾਕ ਬਣਦੇ ਰਹਿਣ ਤੇ ਤੁਸੀਂ ਵੀਡੀਓ ਵੇਖਦੇ ਰਿਹਾ ਕਰੋ। ਬਾਕੀ ਅਜੇ ਇੱਕ ਦੋ ਦਿਨ ਤੱਕ ਅਸੀਂ ਜਾਣਾ ਏ। ਕਿੱਥੇ ਜਾਣਾ ਹੈ? ਪਲੈਨਿੰਗ ਬਣਾ ਰਹੇ ਕਿਤੇ ਜਾਣ ਦੀ, ਘੁੰਮ ਫਿਰ ਕੇ ਆਉਣ ਦੀ, ਮੋਗੇ ਜਾਂ ਕਿਤੇ ਹੋਰ, ਕਿਉਂਕਿ ਗੁਰਦੁਆਰਾ ਸਾਹਿਬ ਜਾਣਾ ਅਸੀਂ ਕਿਤੇ ਦਰਸ਼ਨ ਕਰਨ ਵਾਸਤੇ। ਬਾਕੀ ਫਿਰ ਅਗਲੇ ਮਹੀਨੇ ਦੇ ਵਿੱਚ ਇੱਕ ਚੀਜ਼ ਹੋਰ ਆ ਰਹੀ ਹੈ।
ਭੂਆ ਦੀ ਕੁੜੀ ਆ ਉਹ, ਕਹਿੰਦੇ ਅਸੀਂ ਜਦ ਵਿਆਹ ਤੋਂ ਬਾਅਦ ਜਮਾਂ ਹੀ ਨਹੀਂ ਗਏ, ਅੱਗੇ ਤਾਂ ਮੈਂ ਕਈ ਵਾਰ ਸੀਗਾ ਤੇ ਉਹਨਾਂ ਨੂੰ ਵੀ ਮਿਲ ਕੇ ਆਉਣਾ, ਨਾਲੇ ਭੂਆ ਦੀ ਕੁੜੀ ਦਾ ਪਤਾ ਲੈ ਕੇ ਆਉਣਾ।
ਮਿਲਣ ਜਾਣਾ ਉਹਨਾਂ
ਤੇ ਬੱਧਨੀ ਜਾਵਾਂਗੇ, ਹੋ ਸਕਦਾ ਅਸੀਂ ਜਾਈਏ।
ਤੇ ਬੱਧਨੀ ਦੀਦੀ ਨੂੰ ਵੀ ਮਿਲ ਕੇ ਆਵਾਂਗੇ।
ਹਾਂ, ਜਿਹਨੂੰ ਮਰਜ਼ੀ ਮਿਲੇ।
ਹਾਂ, ਉਹਨਾਂ ਨੂੰ, ਦੀਦੀ ਨੂੰ, ਬੱਧਨੀ ਵਾਲੀ ਦੀਦੀ ਨੂੰ। ਉਹਨਾਂ ਦਾ ਨੰਬਰ ਪਤਾ ਨਹੀਂ ਕਿੱਥੇ ਗਿਆ।
ਹੈਗਾ।
ਹੈਗਾ? ਦੀਦੀ, ਤੁਹਾਨੂੰ ਮਿਲਣ ਆਵਾਂਗੇ ਜ਼ਰੂਰ, ਜਿੱਦਣ ਵੀ ਪਲਾਨ ਬਣ ਗਿਆ ਆਉਣ ਨੂੰ। ਨਹੀਂ ਪਾਪਾ।
ਅੱਜ ਅਸੀਂ ਨਾ ਉਹ ਕੋਠੇ ਤੇ ਸਫਾਈ ਕੀਤੀ ਚੰਗੀ ਤਰ੍ਹਾਂ।
ਸਾਰੀ ਛੱਤ ਦੀ।
ਤੇ ਸਾਰੀ ਛੱਤ ਦੀ।
ਕਿਉਂਕਿ ਹੁਣ ਸਰਦੀਆਂ ਆ ਗਈਆਂ, ਅਸੀਂ ਬੈਠਣਾ
ਦੇ ਬਚਾਅ ਲਈ ਵੀ ਪੌੜੀਆਂ ਤੋਂ ਇੱਧਰ ਨੂੰ ਲੁੱਕ ਕੇ ਸੋਫਾ ਸਾਫਾ ਜਿਹਾ ਲਾਇਆ ਤੇ
ਬੜਾ ਧਿਆਨ ਰੱਖਣਾ ਪੈਂਦਾ।
ਹੋਰ।
ਅੱਜ ਉਹ ਆਪਣੇ ਆਪ ਉੱਪਰ ਚੜ੍ਹੀ ਜਾਂਦੀ ਸੀ ਪੌੜੀਆਂ, ਮੈਂ ਪਿੱਛੇ ਖੜ੍ਹੀ ਸੀ, ਧਿਆਨ ਨਾ ਰੱਖਿਆ। ਪਰ ਇਹ ਚੀਜ਼ ਇਹਨੂੰ ਇਕੱਲੇ 'ਚ ਨਹੀਂ ਅਸੀਂ ਕਰਨ ਦੇਣੀ, ਕਿਉਂਕਿ ਧਿਆਨ ਰੱਖਣਾ ਪੈਂਦਾ। ਵੈਸੇ ਵੀ ਇਹਨੂੰ ਚੜ੍ਹਨ ਨਹੀਂ ਦੇਈਦਾ, ਮੈਂ ਉਸੇ ਟਾਈਮ ਉਤਾਰ ਲੈਂਦੀ ਆ। ਅੱਜ ਹੀ ਗਈ ਮੇਰੇ ਨਾਲ ਉੱਪਰ। ਓਏ ਓਏ ਹੋਏ।
ਸ਼ਰਾਰਤੀ ਬਹੁਤ ਬੰਦਾ ਇਹ।
ਆ ਲਓ ਫਿਰ, ਆ ਹੋ ਗਈ ਪਾਪਾ ਵੱਲ।
ਇਹ ਆ ਗਈ, ਕਿੱਥੇ ਗਈ?
ਆ ਗਈ, ਆ ਗਈ, ਬੋਲ ਆ ਗਈ, ਕੈਚ ਕਰੋ।
ਬਾਲ ਕੈਚ ਕਰੋ।
ਡੋਗੀ।
ਕੀ ਹੈ?
ਉਹ ਤੇ ਦੇਖੀ, ਇਹਦੇ ਕੱਟ ਪਿਆ ਹੈ ਕਿ ਛਿਲਤਰ ਚੁੱਭੀ ਹੋਈ ਹੈ?
ਉਹ ਮਾਰ ਲਿਆ ਹੋਊਗਾ ਇਹਨੇ।
ਹੈਂ? ਦੇਖੀ ਮੈਨੂੰ।
ਟਿਕਦੀ ਤਾਂ ਹੈ ਨਹੀਂ। ਸਾਰੇ ਦਿਨ ਦੀ ਗਿਰੀ ਜਾਂਦੀ, ਕਿਤੇ ਕਿੱਥੇ ਅੜਕ ਕੇ ਡਿੱਗ ਪਈ ਕਿਤੇ। ਇੱਕ ਆਇਆ ਨਾ, ਪਤਾ ਕੀ ਗੱਲ ਹੈ, ਤੇਜ਼ ਬਾਹਲਾ ਚੱਲਦੀ ਆ।
ਭੱਜਦੀ ਹੈ।
ਭੱਜਦੀ ਬਾਹਲਾ, ਤਾਂ ਕਰਕੇ ਡਿੱਗਦੀ ਆ ਇਹ। ਉਹ ਲੈ।
ਉਹਨੂੰ ਗੇਰਤਾ।
ਡੌਗੀ ਸੁੱਟਤਾ, ਹੁਣ ਉਤਰੂਗੀ ਇਹ।
ਉਹ ਦੇਖ।
ਡਿੱਗੇਂਗਾ ਪੁੱਤ, ਉਰੇ ਨੂੰ ਹੋ ਜਾਓ, ਅੱਗੇ ਨੂੰ ਹੋ ਜਾਓ।
ਅੱਗੇ ਆਓ।
ਓਹੋ, ਪਿੱਛੇ ਡਿੱਗੂ ਯਾਰ, ਇਹਨੂੰ ਖਿੱਚ ਲਾ, ਬਾਂਹ ਲੱਤ ਤੋਂ ਫੜ ਕੇ ਖਿੱਚ ਲਾ।
ਆ ਗਈ।
ਲੱਤ ਬਹੁਤ ਕਰਦੀ ਐ ਇਹ।
ਹੁਣ ਪਿੱਛੇ ਨਾ ਲੇਟ ਜੀਂ।
ਹੁਣ ਉਤਰੂਗੀ ਥੱਲੇ।
ਉਹ ਉਤਰ ਗਈ।
ਹੋ ਜਾਂਦੀ ਆ। ਇਹ ਚੱਕ।
Bye bye. ਬੋਲ ਲੈਣੀ ਹੈ ਤਾਂ ਬੋਲ ਨਹੀਂ, ਇਹਦੀ ਰਬੜ ਦੀ ਬੋਲ ਬਣਾਈ ਹੋਈ।
ਹਾਂ।
ਹੁਣ ਆਹ ਚੀਜ਼ ਕੱਟ ਨਾ ਦਈਏ, ਪੂਰੀ ਬੋਲ ਹੋ ਜਾਏਗੀ ਫਿਰ।
ਹਾਂ। ਹੈਂ? ਹਾਂ। ਨਹੀਂ, ਕਿਤੇ ਕੰਮ ਤੇ ਜਾਂਦੀ ਐ, ਫਿਰ ਨਵੀਂ ਲਿਆਂਦਾ ਫਿਰਦਾ ਬੰਦਾ।
ਲਾ, ਇੰਨੀ ਦੇਰ ਸਾਂਭਦੇ ਰਹਿਣਾ ਇਹਨੂੰ ਚੀਜ਼ ਨੂੰ।
ਹੈ ਤਾਂ ਵਧੀਆ ਚੀਜ਼ ਹੈ ਨਾ, ਬੁੜਕਦੀ ਜੀ ਬੜਾ। ਨੂਰੇ। ਗਿਆ।
ਇਹਦੇ ਨਾਲ ਦਾ ਵੀ ਕੱਪੜਾ ਕੱਢਣਾ। ਪਹਿਲੇ ਨਾ
ਇਹ ਮੇਰਾ ਲੱਡੂ ਕੀ ਕਰਦਾ ਫਿਰਦਾ?
ਮੈਂ ਕੀ ਕਹਿ ਰਹੀ ਹਾਂ?
ਹਾਂ।
ਪਹਿਲੇ ਸਵੇਰੇ ਦੀਵਾਨ ਦੀ ਸਫਾਈ ਕਰਾਣੀ ਹੈ, ਇੱਧਰ ਦਾ ਹੀ ਖੋਲ੍ਹਣਾ, ਇੱਧਰ ਦਾ ਖਾਨਾ ਤਾਂ ਖੋਲ੍ਹਣਾ ਨਹੀਂ। ਦੋ ਸੂਟ ਤੇ ਵੈਸੇ ਇੱਧਰ ਵੀ ਪਏ ਮੇਰੇ ਗਰਮ।
ਠੀਕ ਹੈ।
ਪਰ ਮੈਂ ਨਵੇਂ ਵਾਲੇ ਸਵਾਣੇ ਆ ਐਤਕੀ ਪਹਿਲੇ।
ਠੀਕ ਹੈ।
ਨਵੇਂ ਵਾਲੇ ਸਵਾ ਕੇ ਤੇ ਆਹ ਪਰਦੇ ਪੁਰਦੇ ਰੱਖ ਕੇ ਤੇ ਇਹਦੇ ਵਿੱਚੋਂ ਪਿੰਕ ਕੰਬਲ ਵੀ ਰੱਖਣਾ ਹੈ। ਤੇ ਉਹ ਵਾਲਾ ਕੰਬਲ ਵੀ ਰੱਖ ਹੀ ਦਵਾਂਗੀ ਮੈਂ। ਧੋਤਾ ਹੀ ਹੋਇਆ ਇੱਕ ਤਾਂ। ਉਦਾਂ ਤੇ ਧੋਤੇ ਜੇ, ਧੁੱਪ 'ਚ ਪਾ ਦਾਂਗੇ ਇੱਕ ਵਾਰੀ। ਤੇ ਕੀ ਕਰਾਂਗੇ, ਇਹਦੇ ਨਾਲ ਦਾ ਕੱਪੜਾ ਕੱਢਣਾ ਤੇ ਗਰਮ ਚਾਦਰਾਂ ਕੱਢਾਂਗੇ।
ਜ਼ਰੂਰ।
ਪਹਿਲੀਆਂ ਚਾਦਰਾਂ ਵਿੱਚ ਰੱਖਣੀਆਂ।
ਜ਼ਰੂਰ। ਜ਼ਰੂਰ।
ਟਾਈਮ ਨਹੀਂ ਵੇਸਟ ਕਰਨਾ ਬਸ।
ਨੋ, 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 ਨੋ।
ਨੋ, ਨੋ।
ਮੈਂ ਅੱਗੇ ਕਿਤੇ ਟਾਈਮ ਵੇਸਟ ਕੀਤਾ?
ਲੈ, ਦੱਸਾਂ।